ਮੈਂ ਨਾ ਇਸ ਵੇਲੇ ਕਾਂਗੜਾ ਤੋਂ ਜੋ Palampur ਰੋਡ ਜਾਂਦੀ, ਉਹਦੇ ਲਾਗੇ ਛਾਗੇ ਕਿਤੇ ਖੜ੍ਹਾ ਹੋ ਕੇ ਤੁਹਾਡੇ ਨਾਲ ਗੱਲਬਾਤ ਕਰ ਰਿਹਾ। ਤੇ ਅੱਜ ਮੈਂ ਦਰਅਸਲ ਜਾ ਰਿਹਾ ਜੀ ਕਾਂਗੜਾ ਤੋਂ Palampur ਦੇ ਰੋਡ ਦੇ ਨਜ਼ਦੀਕ ਹੀ ਇੱਕ ਲੋਕੇਸ਼ਨ ਪੈਂਦੀ ਹੈ ਜੀ ਗੋਪਾਲਪੁਰ। ਤੇ ਗੋਪਾਲਪੁਰ ਵਿਖੇ Gurdwara ਨਾਨਕਸਰ, ਉਹ ਸੁਸ਼ੋਭਿਤ ਹੈ ਜੀ। ਬਹੁਤ ਸੋਹਣੇ ਖੂਬਸੂਰਤ ਪਹਾੜੀ ਇਲਾਕੇ ਵਿੱਚ ਉਹ Gurdwara ਸਾਹਿਬਾਨ ਸੁਸ਼ੋਭਿਤ ਨੇ। ਤੇ ਜੇ ਆਪਾਂ ਗੱਲ ਕਰੀਏ ਭਈ ਕਾਂਗੜਾ ਤੋਂ ਤਕਰੀਬਨ 17 ਕਿਲੋਮੀਟਰ ਅੱਗੇ ਜਾ ਕੇ ਨਾ ਇੱਕ ਪਿੰਡ ਆਉਂਦਾ ਮੱਲਾਂ। ਤੇ ਮੱਲਾਂ ਤੋਂ ਆਪਾਂ ਫਿਰ ਖੱਬੇ ਪਾਸੇ ਮੁੜਨਾ, ਜਿਵੇਂ ਕਿ Chamundadevi, ਉਸ ਤੋਂ ਅਗਾਂਹ ਫਿਰ ਜੋ ਆਪਣਾ ਲੋਕੇਸ਼ਨ ਉਹ ਆ ਜਾਵੇਗੀ ਜੀ। ਤੇ ਮੈਂ ਕੋਸ਼ਿਸ਼ ਕਰਾਂਗਾ ਜੀ, ਉਹ ਮੱਲਾਂ ਪਿੰਡ ਤੋਂ, ਭਾਵ ਕਿ ਜੋ ਕਾਂਗੜਾ Palampur ਰੋਡ ਤੋਂ ਜਦੋਂ ਅਸੀਂ ਮੁੜਨਾ ਨਾ Gurdwara ਸਾਹਿਬ ਵਾਲੇ ਪਾਸੇ ਨੂੰ, ਉੱਥੋਂ ਲੈ ਕੇ ਮੈਂ ਸਾਰਾ ਦਾ ਸਾਰਾ ਜੋ ਵਿਊ ਨੇ ਤੁਹਾਨੂੰ ਵੀਡੀਓ ਰਾਹੀਂ ਜ਼ਰੂਰ ਦਿਖਾਵਾਂ। ਇਸ ਵਕਤ ਮੈਂ ਖੜ੍ਹਾ ਜੀ ਕਾਂਗੜਾ Palampur ਰੋਡ ਦੇ ਉੱਪਰ। ਇੱਧਰੋਂ ਰੋਡ ਕਾਂਗੜਾ ਤੋਂ ਆ ਕੇ ਇਸ ਪਾਸੇ ਜਾਂਦੀ ਹੈ ਜੀ Palampur ਨੂੰ। ਇਸ ਜਗ੍ਹਾ ਦਾ ਨਾਂ ਹੈ ਜੀ ਮੱਲਾਂ, ਭਾਵ ਕਿ ਮੱਲਾਂ ਪਿੰਡ। ਤੇ ਇਹ ਦੋਸਤੋ ਜੋ ਪਿੰਡ ਹੈ ਨਾ, ਇਹ ਕਾਂਗੜਾ ਤੋਂ ਠੀਕ 17 ਕਿਲੋਮੀਟਰ ਦੀ ਵਿੱਥ ਦੇ ਉੱਪਰ ਪੈਂਦਾ, ਕਾਂਗੜਾ Palampur ਰੋਡ ਦੇ ਉੱਪਰ। ਤੇ ਇਸ ਰੋਡ ਦੇ ਬਿਲਕੁਲ ਖੱਬੇ ਪਾਸੇ ਨਾ ਇੱਕ ਰੋਡ ਜਾਂਦੀ ਆ Chamundadevi ਨੂੰ। ਉਹ ਸਾਹਮਣੇ ਦੇਖੋ ਬੋਰਡ ਲੱਗਾ, ਇਹ ਬੋਰਡ ਤੇ ਲਿਖਿਆ ਜੀ Chamundadevi ਟੈਂਪਲ 5 ਕਿਲੋਮੀਟਰ। ਇੱਧਰ ਨੂੰ ਮੁੜ ਕੇ ਆਪਾਂ ਫਿਰ ਪਹੁੰਚਾਂਗੇ ਜੀ Chamundadevi ਜੋ ਟੈਂਪਲ ਹੈ ਉਹਦੇ ਕੋਲ। ਉੱਥੋਂ ਵੀ ਆਪਾਂ ਜਾਵਾਂਗੇ ਅੱਗੇ ਜੋ Gurdwara ਸਾਹਿਬ ਨੇ ਨਾ, ਗੋਪਾਲਪੁਰ ਨਾਨਕਸਰ। ਲਓ ਜੀ, ਸਾਹਮਣਲੇ ਪਾਸੇ ਹੁਣ ਵਿਊ ਆ ਗਿਆ ਮਹਾਰਾਜ ਸੋਹਣੇ ਸੋਹਣੇ ਪਹਾੜਾਂ ਦਾ। ਇਹ ਹੁਣ ਗਾਂਹ ਤੋਂ ਗਾਂਹ ਨਾ ਮਤਲਬ Gurdwara ਸਾਹਿਬ ਤੱਕ ਵਧੀਆ ਮਤਲਬ ਖੂਬਸੂਰਤ ਰਸਤਾ ਤੇ ਖੂਬਸੂਰਤ ਜੋ ਮਾਹੌਲ ਹੈ ਉਹ ਦੇਖਣ ਨੂੰ ਮਿਲੂਗਾ ਜੀ।
ਦੋਸਤੋ, ਆਪਾਂ ਹੁਣ ਪਹੁੰਚ ਗਏ ਹਾਂ ਜੀ Chamundadevi. ਤੇ ਸਾਹਮਣਲੇ ਪਾਸੇ ਨਾ ਦੋ ਰਸਤੇ ਬਣਦੇ ਆ, ਜਿੱਧਰ ਨੂੰ ਉਹ ਲਾਲ ਜਿਹੀ ਕਾਰ ਗਈ, ਇੱਕ ਉਹ ਰਸਤਾ ਤੇ ਇੱਕ ਰਸਤਾ ਜਿੱਧਰ ਆਲਟੋ ਕਾਰ ਗਈ। ਤੇ ਮਤਲਬ ਆਪਾਂ ਹੁਣ ਨਾ ਕਾਂਗੜਾ ਤੋਂ ਆ ਰਹੇ ਹਾਂ, ਮੱਲਾਂ ਤੋਂ ਆਪਾਂ ਮੁੜੇ ਹੈਗੇ Chamundadevi ਨੂੰ। ਤੇ Chamundadevi ਪਹੁੰਚ ਕੇ ਵਾਈ ਜੰਕਸ਼ਨ ਬਣਦਾ, ਆਪਾਂ ਇੱਥੋਂ ਰਾਈਟ ਸਾਈਡ ਦੇ ਉੱਪਰ ਜਾਣਾ ਜੀ, ਜੋ ਰਸਤਾ ਰਾਈਟ ਸਾਈਡ ਦੇ ਉੱਪਰ ਜਾਂਦਾ। ਆਹ ਰਸਤਾ ਗਿਆ ਜੀ ਸਿੱਧਾ ਹੀ, ਮਤਲਬ ਇਹ ਵੀ ਰਸਤਾ ਅਖੀਰ ਮਤਲਬ Palampur ਨੂੰ ਹੀ ਜਾਂਦਾ। ਤੇ ਲੇਕਿਨ ਅਸੀਂ Palampur ਨਹੀਂ ਜਾਵਾਂਗੇ। Palampur ਤੋਂ ਕਾਫੀ ਪਹਿਲਾਂ ਹੀ ਅਸੀਂ ਇੱਕ ਹੋਰ ਲੈਫਟ ਟਰਨ ਲਵਾਂਗੇ, ਜੋ ਰਸਤਾ ਫਿਰ ਉਹ Gurdwara ਨਾਨਕਸਰ ਨੂੰ ਜਾਂਦਾ ਜੀ। ਇਹ ਦੇਖੋ, ਇਸ ਪਾਸੇ ਨਾ ਜੋ ਚਾਹ ਦੇ ਬਾਗ ਨੇ, ਮਤਲਬ ਆਹ ਸਾਰੀਆਂ ਢਲਾਨਾਂ ਦੇ ਉੱਪਰ ਇਸ ਤਰ੍ਹਾਂ ਜੋ ਚਾਹ ਦੇ ਮਤਲਬ ਉਹ ਬਾਗਾਂ ਦੀ ਖੇਤੀ ਕੀਤੀ ਹੋਈ ਹੈ ਜੀ ਇਹ ਵਾਲੀ। ਤੇ ਸਾਹਮਣਲੇ ਪਾਸੇ ਉਹ ਪਹਾੜ ਨੇ, ਪਿਛਲੇ ਪਾਸੇ ਬਰਫ਼ ਵਾਲੇ ਪਹਾੜ ਆ। ਇੱਥੇ ਮੇਰਾ ਦਿਲ ਕੀਤਾ ਵੀ ਥੋੜ੍ਹਾ ਤੁਹਾਨੂੰ ਦਿਖਾ ਦੇਵਾਂ ਇੱਕ ਵਾਰੀ ਇੱਥੇ ਕਿਹੋ ਜਿਹਾ ਮਾਹੌਲ ਹੈ। ਵੈਸੇ ਤਾਂ ਤਕਰੀਬਨ ਸਮਾਂ ਸਵੇਰੇ 11 ਵਜੇ ਦਾ ਹੋ ਗਿਆ, ਫਿਰ ਵੀ ਆਪਾਂ ਕੋਸ਼ਿਸ਼ ਕੀਤੀ ਵੀ ਥੋੜ੍ਹਾ ਜਿਹਾ ਜਲਦੀ ਜਲਦੀ ਉੱਥੇ ਪਹੁੰਚ ਸਕੀਏ। ਇਹ ਮਾਹੌਲ ਹੈ ਜੀ। Chamundadevi ਤੋਂ ਤਕਰੀਬਨ ਨਾ 5 ਕਿਲੋਮੀਟਰ ਅੱਗੇ ਆਹ ਦੇਖੋ ਮੂਹਰੇ ਇੱਕ ਪੰਪ, ਸੱਜੇ ਪਾਸੇ ਪੰਪ ਆਇਆ IOCL ਦਾ। ਇੱਥੋਂ ਆਹ ਸਾਹਮਣੇ ਰੋਡ ਜਾਂਦੀ ਸਿੱਧੀ Palampur ਨੂੰ ਤੇ ਆਪਾਂ ਇੱਥੋਂ ਖੱਬੇ ਪਾਸੇ ਮੁੜਨਾ। ਦੇਖੋ ਕਿੱਥੋਂ ਕਿੰਨੇ ਕਿੰਨੇ ਇੱਥੇ ਦੇਖੋ ਬੋਰਡ ਲੱਗੇ ਹੋਏ ਆ, ਇੱਧਰ ਮੁੜਨਾ ਆਪਾਂ। ਹੇਠਾਂ ਵੀ ਰਸਤਾ ਗਿਆ ਇੱਕ, ਆਪਾਂ ਉੱਧਰ ਨਹੀਂ ਜਾਵਾਂਗੇ। ਆਹ ਪੱਕਾ ਰਸਤਾ ਨਾ, ਆਪਾਂ ਉਹਦੇ ਉੱਪਰ ਉੱਪਰ ਜਾਵਾਂਗੇ। ਰਾਹ ਛੋਟਾ ਪਰ ਖੂਬਸੂਰਤ ਹੈ। ਉਹ ਪੈਟਰੋਲ ਪੰਪ ਤੋਂ ਜਦੋਂ ਆਪਾਂ ਨਾ ਖੱਬੇ ਪਾਸੇ ਮੁੜੇ ਹੈਗੇ ਤੇ ਪਹਿਲਾ ਮੂਹਰੇ ਪਿੰਡ ਆਉਂਦਾ ਧਨੋਟਾ। ਤੇ ਸ਼ਾਇਦ ਇਸੇ ਹੀ ਪਿੰਡ ਦੀ ਜੋ ਰੈਵਨਿਊ ਅਸਟੇਟ ਦੇ ਵਿੱਚ ਹੀ ਜੋ Gurdwara ਠਾਠ ਨਾਨਕਸਰ, ਉਹ ਇੱਥੇ ਹੀ ਮਤਲਬ ਸੁਸ਼ੋਭਿਤ ਨੇ ਜੀ। ਧਨੋਟਾ ਪਿੰਡ ਤੋਂ ਆ ਨਾ ਆਪਾਂ ਜੇ ਹੇਠਾਂ ਵਾਲੇ ਪਾਸੇ ਦੇਖੀਏ ਤਾਂ ਦੇਖੋ ਦੋਸਤੋ, ਆਹ ਮਾਹੌਲ ਬਣਦਾ। ਉਹ ਦੂਰ ਤੱਕ ਖੂਬਸੂਰਤ ਵੈਲੀ, ਰੰਗ ਬਰੰਗੀਆਂ ਛੱਤਾਂ ਵਾਲੇ ਘਰ, ਹੇਠਾਂ ਖੇਤੀ ਵੀ ਕੀਤੀ ਹੋਈ, ਜਿੱਦਾਂ ਨਾ ਸਟੈਪ ਫਾਰਮਿੰਗ, ਉਹ ਮਾਹੌਲ ਇੱਥੇ ਵਧੀਆ ਪ੍ਰਤੀਤ ਹੋ ਰਿਹਾ ਜੀ। ਇੱਧਰ ਉੱਚੇ ਉੱਚੇ ਪਹਾੜ ਨੇ ਤੇ ਪਿਛਲੇ ਪਾਸੇ ਉਹ ਬਰਫ਼ ਵਾਲੇ ਪਹਾੜ। ਇਸ ਪਾਸੇ ਪਿੰਡ ਹੈ ਜੀ ਧਨੋਟਾ ਤੇ ਆਪਾਂ ਜਾਣਾ ਸਾਹਮਣਲੇ ਪਾਸੇ।
ਆਹ ਮੋਹਰੇ ਪਿੰਡ ਆ ਗਿਆ ਜੀ ਦਿਆਲਾ। ਇੱਥੇ ਬੋਰਡ ਲੱਗਾ ਸੀ ਦਿਆਲਾ ਦਾ। ਸਾਹਮਣਲੇ ਪਾਸੇ ਪਿੰਡ ਆ ਗਿਆ ਜੀ Badsar, BADSAR। ਇੱਥੋਂ ਸ਼ਾਇਦ ਆਪਾਂ ਹੁਣ ਰਾਈਟ ਸਾਈਡ ਤੇ ਜਾਵਾਂਗੇ ਨਾ। ਆਹ ਦੇਖੋ, T junction, T junction. ਲਓ ਜੀ, ਇੱਥੋਂ ਨਾ Badsar ਤੋਂ ਇੱਕ ਉੱਪਰ ਰੋਡ ਮੁੜਦੀ, ਉੱਥੇ ਜਾਣਾ। ਹੇਠਾਂ ਵਾਲੇ ਪਾਸੇ ਰੋਡ, ਉਹ ਫਿਰ ਵੈਲੀ 'ਚ ਪਹੁੰਚ ਜਾਂਦੀ, ਉੱਧਰ ਨਹੀਂ ਜਾਣਾ ਆਪਾਂ। ਇੱਥੋਂ ਕਹਿੰਦੇ ਲਾਗੇ ਹੀ ਆ। ਮਤਲਬ ਇਹ ਰੋਡ ਮੇਨ ਨਹੀਂ ਹੈਗੀ, ਕਿਉਂਕਿ ਇਹ ਹੁਣ ਰੋਡ ਨਾ ਦੀ ਹਾਲਤ ਏਦਾਂ ਦੀ ਆ, ਠੀਕ ਠਾਕ ਜਿਹੀ। ਤੇ ਜੋ ਥੱਲੇ ਰੋਡ ਗਈ, ਉਹ ਰੋਡ ਵਧੀਆ ਸੀ। ਪਰ ਠੀਕ ਆ, ਬਾਈਕ ਵੀ ਆ ਜਾਂਦੀ, ਕਾਰਾਂ ਵੀ ਆਉਂਦੀਆਂ, ਓਕੇ ਆ ਕੰਮ। ਹਾਈਟ ਕਾਫੀ ਆ। ਲਓ ਜੀ, ਆਪਾਂ ਹੁਣ Badsar ਪਿੰਡ ਦੇ ਵਿੱਚੋਂ ਦੀ ਲੰਘ ਰਹੇ ਹਾਂ। Badsar ਪਿੰਡ ਕ੍ਰਾਸ ਕਰਕੇ ਇੱਦਾਂ ਹੁਣ ਜੰਗਲੀ ਜਿਹਾ ਰਸਤਾ ਆ ਜਾਂਦਾ। ਇੱਧਰ ਮਤਲਬ ਕੋਈ ਆਵਾਜਾਈ ਘੱਟ ਹੀ ਆ। ਕੋਈ ਇੱਧਰ ਮਤਲਬ ਆਉਣਾ ਕਿਹਨੇ, ਜਿਹਨੇ ਕਿਤੇ ਮਤਲਬ Gurdwara ਸਾਹਿਬ ਜਾਣਾ ਜਾਂ ਹੋਰ ਧਾਰਮਿਕ ਸਥਾਨ ਉਸ ਪਾਸੇ ਜਾਣਾ, ਉਹੀ ਇਸ ਪਾਸੇ ਆਉਣਗੇ। ਪਰ ਬਹੁਤ ਸੋਹਣਾ ਏਰੀਆ ਯਾਰ, ਸ਼ਾਂਤ। ਇੱਧਰ ਸਾਰੇ ਕੋਈ ਜੰਗਲ ਹੀ ਜੰਗਲ ਆ। ਉਹ ਖੱਬੇ ਪਾਸੇ ਕ੍ਰੀਮੇਸ਼ਨ ਗਰਾਊਂਡ ਆ ਤੇ ਸੱਜੇ ਪਾਸੇ ਮਤਲਬ ਮੋੜ ਜਿਹਾ ਮੁੜਦਾ ਜੀ ਇਸ ਪਾਸੇ। ਤੇ ਇੱਥੇ ਆਹ ਲਓ ਜੀ, ਸਾਹਮਣਲੇ ਪਾਸੇ ਇੱਕ ਹੱਟ ਜਿਹੀ ਆ ਗਈ। ਇੱਥੋਂ ਸੱਜੇ ਪਾਸੇ ਮੁੜਨਾ ਆਪਾਂ। ਆਹ ਸਿੱਧੀ ਰੋਡ ਦੋਸਤੋ ਜਾਂਦੀ ਹੈਗੀ ਆ Palampur ਨੂੰ, ਤੇ ਆਪਾਂ ਸੱਜੇ ਪਾਸੇ ਮੁੜਨਾ। ਆਹ ਦੇਖੋ, ਆਹ ਰਸਤਾ ਜੀ ਆਹ ਵਾਲਾ। ਇਹ ਕੱਚਾ ਰਸਤਾ ਆ। ਇਹ ਮੁੜਦਿਆਂ ਸਾਰ ਹੀ ਦੋਨੇ ਪਾਸੇ ਦਾ ਫੈਂਸਿੰਗ ਆਊਗੀ ਤੇ ਰਾਹ ਕੱਚਾ, ਪੱਥਰ ਵਗੈਰਾ ਪਾਇਆ ਹੋਇਆ। ਇਹ ਰਾਹ ਦੇ ਉੱਪਰ ਆਪਾਂ ਜਾਣਾ ਜੀ ਅੱਗੇ Gurdwara ਸਾਹਿਬ ਤੱਕ। ਲਓ ਜੀ, ਸਾਹਮਣਲੇ ਪਾਸੇ ਜੀ ਤੁਹਾਨੂੰ ਦੀਦਾਰ ਹੋ ਰਹੇ ਨੇ ਸੋਹਣੇ ਸੋਹਣੇ ਫਲੈਗਸ ਦੇ। ਦੋਸਤੋ, ਉਹ ਫਲੈਗਸ ਨੇ ਜਿਹੜੇ ਆਪਾਂ ਲੇਹ ਲਦਾਖ 'ਚ ਵੀ ਦੇਖੇ ਸਨ, ਜੋ ਬੁੱਧ ਧਰਮ ਦੇ ਜੋ ਅਨੁਯਾਈ ਹੁੰਦੇ ਨੇ, ਉਹਨਾਂ ਵੱਲੋਂ ਮਤਲਬ ਇਸ ਤਰ੍ਹਾਂ ਆਪਣੇ ਧਾਰਮਿਕ ਅਕੀਦੇ ਅਨੁਸਾਰ ਇਸ ਤਰ੍ਹਾਂ ਆਪਣੇ ਧਾਰਮਿਕ ਸਥਾਨ ਦੇ ਉੱਪਰ ਇਹ ਜੋ ਫਲੈਗ ਨੇ, ਇਹ ਲਹਿਰਾਏ ਜਾਂਦੇ ਨੇ ਜੀ। ਇੱਥੇ ਰਾਹ ਪੱਕਾ ਹੋ ਗਿਆ ਜੀ। ਇਹ ਹੁਣ ਸਾਹਮਣਲੇ ਪਾਸੇ ਜੀ ਬਹੁਤ ਵਿਸ਼ਾਲ ਕੰਪਲੈਕਸ ਹੈ ਜੀ। ਕਹਿ ਲਓ ਵੀ ਬੁੱਧ ਧਰਮ ਦਾ ਇਹ ਇੱਕ ਧਾਰਮਿਕ ਸਥਾਨ ਹੈ। ਆਹ ਗੇਟ ਨੇ ਇਸ ਮੱਠ ਦੇ ਤੇ ਨਾਲ ਹੀ ਬੋਰਡ ਲੱਗਾ Gurdwara ਸਾਹਿਬ ਦਾ। ਤੇ ਬਸ ਇਹ ਹੁਣ ਜੋ ਮੱਠ ਕੰਪਲੈਕਸ ਹੈ, ਇਸ ਨੂੰ ਕ੍ਰਾਸ ਕਰਦੇ ਹਾਂ।
ਲਓ ਜੀ, ਸਾਹਮਣਲੇ ਪਾਸੇ ਹੁਣ ਦੀਦਾਰ ਲੱਗ ਪਏ ਹੋਣ Gurdwara ਸਾਹਿਬਾਨ ਦੀ ਪਾਵਨ ਇਮਾਰਤ ਦੇ। ਬਿਲਕੁਲ ਜਿੱਥੇ ਹੈ, ਮਤਲਬ ਇਸ ਮੱਠ ਦੀ ਬਾਊਂਡਰੀ ਦੀ ਸਮਾਪਤੀ ਹੁੰਦੀ, ਨਾਲ ਹੀ ਫਿਰ Gurdwara ਸਾਹਿਬ ਕੰਪਲੈਕਸ ਜੋ ਹੈ ਉਹ ਸ਼ੁਰੂ ਹੋ ਜਾਂਦਾ ਹੈ ਜੀ। ਵਾਹਿਗੁਰੂ ਸੱਚਾ ਪਾਤਸ਼ਾਹ, ਸ਼ੁਕਰ ਹੈ ਮਹਾਰਾਜ। ਲਓ ਵੀ ਦੋਸਤੋ, ਅਸੀਂ ਹੁਣ Gurdwara ਕੰਪਲੈਕਸ 'ਚ ਪਹੁੰਚ ਗਏ ਹਾਂ। ਇੱਥੇ ਲਾਈਏ ਬਾਈਕ। ਤੇ ਸਾਹਮਣਲੇ ਪਾਸੇ ਪ੍ਰਕਾਸ਼ ਸਥਾਨ ਹੈ, ਕਿਉਂਕਿ ਅਜੇ ਨਵੀਂ ਇਮਾਰਤ ਵਿੱਚ ਪ੍ਰਕਾਸ਼ ਨਹੀਂ ਕੀਤੇ ਹੋਏ। ਪਹਿਲਾਂ ਇੱਥੇ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਵਾਸਤੇ ਜਾਂਦੇ ਹਾਂ। ਤੁਹਾਨੂੰ ਫੇਰ ਕਰਾਉਣੇ ਦੀਦਾਰ ਪੂਰੇ ਦੇ ਪੂਰੇ Gurdwara ਕੰਪਲੈਕਸ ਦੇ। ਹਾਂਜੀ, Gurdwara ਠਾਠ ਬੇਗਮਪੁਰਾ ਨਾਨਕਸਰ ਗੋਪਾਲਪੁਰ, ਉੱਥੇ ਪਹੁੰਚ ਕੇ ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਕੀਤੇ ਜੀ। ਉਪਰੰਤ ਜੋ ਪਾਵਨ ਗੁਫਾ ਹੈ, ਜਿੱਥੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਭਗਤੀ ਕੀਤੀ, ਉਹਦੇ ਦਰਸ਼ਨ ਦੀਦਾਰੇ ਵੀ ਕੀਤੇ। ਤੇ ਬਾਕੀ ਇਸ ਪੂਰੇ ਦੇ ਪੂਰੇ Gurdwara ਕੰਪਲੈਕਸ ਦੀ ਜੋ ਵੀਡੀਓ ਹੈ, ਉਹ ਆਪਾਂ ਨਹੀਂ ਬਣਾਈ, ਕਿਉਂਕਿ ਇੱਥੇ ਜੋ Gurdwara ਸਾਹਿਬਾਨ ਦੇ ਜੋ ਪ੍ਰਬੰਧਕ ਨੇ, ਉਹਨਾਂ ਵੱਲੋਂ ਮੈਂ ਪੁੱਛਿਆ ਸੀ ਉਹਨਾਂ ਨੂੰ ਵੀ ਵੀਡੀਓ ਬਣਾਈਏ, ਉਹ ਕਹਿੰਦੇ ਨਹੀਂ, ਇਸ ਕੰਪਲੈਕਸ ਦੀ ਵੀਡੀਓ ਬਣਾਉਣ ਦੀ ਮਨਾਹੀ ਹੈ। ਇਸ ਲਈ ਆਪਾਂ ਉਹਨਾਂ ਦੀ ਹੁਕਮ ਨੂੰ ਖਿੜੇ ਮੱਥੇ ਪ੍ਰਵਾਨ ਕੀਤਾ ਤੇ ਇਸ ਲਈ ਆਪਾਂ ਉੱਥੇ ਦਾ ਵਲੌਗ ਜੋ ਵੀਡੀਓ ਹੈ ਉਸ ਨੂੰ ਨਹੀਂ ਬਣਾਇਆ। ਹੁਣ ਗੁਫਾ ਦੇ ਦਰਸ਼ਨ ਕਰਕੇ ਵਾਪਸ ਹੁਣ ਇਸ ਤਰ੍ਹਾਂ ਚੜ੍ਹਾਈ ਚੜ੍ਹ ਕੇ ਉੱਪਰਲੇ ਪਾਸੇ ਜਾ ਰਹੇ ਹਾਂ ਜੀ, ਜਿੱਥੇ Gurdwara ਸਾਹਿਬਾਨ, ਜਿੱਥੇ ਮੇਰਾ ਬਾਈਕ ਖੜ੍ਹਾ ਹੈ, ਉੱਥੇ ਆਪਾਂ ਆਪਣਾ ਬਾਈਕ ਲੈ ਕੇ ਆਪਣਾ ਜੋ ਵਾਪਸੀ ਦਾ ਸਫ਼ਰ ਹੈ ਉਹ ਸ਼ੁਰੂ ਕਰਾਂਗੇ ਜੀ। ਤੇ ਤੁਹਾਨੂੰ ਜਿੰਨਾ ਕੁ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜੀ, ਓਨਾ ਕੁ ਪ੍ਰਵਾਨ ਕਰਨਾ। ਕੋਈ ਚੰਗਾ ਲੱਗਾ ਤਾਂ ਲਾਈਕ ਕਰਨਾ, ਕੋਈ ਚੰਗਾ ਨਹੀਂ ਲੱਗਾ ਤਾਂ ਕਮੈਂਟ 'ਚ ਦੱਸ ਦੇਣਾ, ਆਪਾਂ ਅਗਾਂਹ ਸੁਧਾਰ ਕਰ ਲਾਂਗੇ ਜੀ। ਠੀਕ ਹੈ ਜੀ, ਇੱਥੇ ਕਰਦੇ ਹਾਂ ਵਲੌਗ ਦੀ ਸਮਾਪਤੀ। ਮਿਲਾਂਗੇ ਨਵੇਂ ਵਲੌਗ ਦੇ ਵਿੱਚ, ਜਦ ਤੱਕ ਲਈ ਸਤਿ ਸ਼੍ਰੀ ਅਕਾਲ।